ਅੱਜ ਦਿਨ ਸ਼ੁੱਕਰਵਾਰ, ਸੁਬਾਹ ਤੋਂ ਲੈ ਕੇ ਸ਼ਾਮ 24 ਘੰਟਿਆਂ ਤੱਕ ਜਿਹੜਾ ਸ਼ੁੱਕਰ ਗ੍ਰਹਿ ਆ, ਉਹ ਸ਼ੁਭ ਫਲ ਦੇਵੇ ਜੀ। ਤੇ ਸਾਰੇ ਸੁੱਖ ਰਹਿਣ, ਸੁੱਖ ਮਿਲੇ, ਸ਼ੁੱਕਰ ਦੀ ਰਿਟਰਨ ਮਿਲੇ ਮਹਾਰਾਜ। ਕੋਈ ਸ਼ੁੱਕਰ ਦੇਵ ਜਿਹੜਾ ਗ੍ਰਹਿ ਆ, ਇਹ ਬੰਦੇ ਦੀ ਰਿਟਰਨ ਸੈੱਟ ਕਰਦਾ ਉਹਨੂੰ, ਜਦੋਂ ਕਮਾਉਣ ਦਾ ਸਾਧਨ ਕਹਿ ਲਓ। ਸ਼ੁੱਕਰ ਇੱਕ ਪਾਣੀ ਦਾ ਕਾਰਕ ਆ ਜੀ, ਪਾਣੀ ਤੋਂ ਪਾਰ ਕਰਦਾ, ਉੱਥੋਂ ਕਮਾ ਕੇ ਲਿਆਉਣ ਦੀ ਸ਼ਮਤਾ ਦਿੰਦਾ। ਤੇ ਉਹਦੇ ਕਰਕੇ ਸ਼ੁੱਕਰ ਨੂੰ ਮਨਾਉਣਾ, ਲੇਡੀਜ਼ ਨੂੰ ਮਨਾਉਣਾ, ਕੰਨਿਆ ਨੂੰ ਮਨਾਉਣਾ, ਅਨਸਹਾਰਾ ਜਿਹੜਾ ਹੁੰਦਾ ਜਿਹਦਾ, ਉਹਦਾ ਸਹਾਰਾ ਬਣਨਾ, ਬੇਸਹਾਰੇ ਨੂੰ ਸੁੱਖ ਦੇਣਾ। ਤੇ ਸ਼ਨੀ ਦੇਵ ਬਾਬਾ ਨਾਨਕ ਸ਼ੁਭ ਫਲ ਦਿੰਦਾ ਜੀ। ਤੁਹਾਡੀ ਕਿਰਪਾ ਰਹੀ, ਵਧੀਆ ਵਧੀਆ ਚੀਜ਼ਾਂ ਪਾਵਾਂਗੇ। ਹੁਣ ਜਿਵੇਂ ਮੇਨ ਜੀ ਗਰਮੀ ਆ ਜਿਹੜੀ, ਮੌਸਮ ਠੰਡਾ ਤੱਤਾ ਏ, ਇਹਦੇ ਨਾਲ ਖੰਘ, ਜ਼ੁਕਾਮ, ਬੁਖਾਰ, ਮਲੇਰੀਆ, ਲੀਵਰ ਦੀ ਗਰਮੀ, ਪੀਲੀਆ। ਸਾਰਿਆਂ ਨਾਲੋਂ ਵਧੀਆ ਜੀ ਅਸੀਂ ਭੂਮੀ ਆਂਵਲਾ, ਇੱਕ ਆਂਵਲਾ ਹੁੰਦਾ, ਇੱਕ ਭੂਮੀ ਆਂਵਲਾ ਹੁੰਦਾ, ਉਹ ਛੋਟਾ ਹੁੰਦਾ, 2 ਕੁ ਗਿੱਠ ਦਾ ਬਸ ਐਡਾ ਕੁ ਬੂਟਾ ਹੁੰਦਾ। ਭੂਮੀ ਦੇ ਨਾਲ ਆਂਵਲਾ, ਉਹਨੂੰ ਸੁਕਾ ਲਓ ਜਾਂ ਉਹਨੂੰ ਹਰੇ ਨੂੰ ਪਾਣੀ ਵਿੱਚ ਪਾ ਕੇ ਉਬਾਲ ਲਓ, ਉਹਦਾ ਲਿਕੁਇਡ ਬਣਾ ਲਓ ਪਾਣੀ, ਜਾਂ ਫਿਰ ਉਹਨੂੰ ਬਰੀਕ ਕੁੰਡੀ ਨਾਲ ਰਗੜ ਕੇ, ਰਗੜਨਾ ਹੈ, ਬਰੀਕ ਤੋਂ ਬਰੀਕ ਹੋਵੇ, ਉਹ ਪਾਊਡਰ ਤੁਸੀਂ ਨਿਰਣੇ ਕਾਲਜੇ ਅੱਧਾ ਚਮਚਾ ਵਿੱਚ ਪਾ ਕੇ ਪਾਣੀ ਗਲਾਸ ਦੇ, ਉਹਨੂੰ ਪੀਣਾ ਜੀ, ਘੰਟਾ ਕੁਛ ਪੀਣਾ ਨਹੀਂ ਗਾ। ਚਾਹੇ ਆਪਣੇ ਕੋਲ ਬਣਾ ਲਓ, ਕੋਈ ਖਾਸ ਚੀਜ਼ ਨਹੀਂ ਉਹ 'ਚ ਪਾਉਣੀ, ਇਕੱਲਾ ਹੀ ਭੂਮੀ ਆਂਵਲਾ ਜੀ। ਤੇ ਹੋਰ ਘਰ ਦੇ ਵਿੱਚ ਜਿਹੜੇ ਦਰਖਤ ਨੇ, ਉਹ ਸੁਗੰਧਿਤ ਹੋਣੇ ਚਾਹੀਦੇ ਨੇ ਜੀ। ਤੇ ਸੁਗੰਧ ਵਧੀਆ ਹੋਵੇ, ਗੇਂਦਾ ਹੋਵੇ, ਗੁਲਾਬ ਦਾ ਬੂਟਾ ਕਦੇ ਘਰ ਦੇ ਆਂਗਨ, ਮਤਲਬ ਆਪਣੀ ਜਿਹੜੀ ਚਾਰ ਦੀਵਾਰੀ ਹੁੰਦੀ ਆ, ਉਹਦੇ ਅੰਦਰ ਨਹੀਂ ਲਾਉਣਾ ਚਾਹੀਦਾ, ਗੇਟ ਦੇ ਬਾਹਰ, ਕਿਉਂਕਿ ਜਿਹੜਾ ਕੰਡੇ ਵਾਲਾ ਇਹ ਸੁੱਖ ਨਹੀਂ ਦਿੰਦਾ। ਇਹਦੇ ਫਾਇਦੇ ਹੁੰਦੇ ਨੇ, ਜਿਵੇਂ ਗੁਲਕੰਦ ਬਣਦੀ ਆ ਗੁਲਾਬ ਦੀ, ਤੁਸੀਂ ਮਿਸ਼ਰੀ ਕੁੱਜਾ ਹੁੰਦਾ, ਉਹਦੇ ਵਿੱਚ ਗੁਲਾਬ ਦੀਆਂ ਪੱਤੀਆਂ ਪਾਈ ਜਾਓ, ਪਾਈਆ ਅੱਧਾ ਕਿੱਲੋ ਬਣਾ ਕੇ ਲੈ ਕੇ ਦੇਖੋ, ਦਿਮਾਗ ਠੰਡਾ ਰਹਿੰਦਾ ਤੇ ਤਾਕਤ ਖੂਨ ਬਣਾਉਂਦਾ ਜੀ।
ਅਲੱਗ-ਅਲੱਗ ਜਿਹਨੂੰ ਬਿਮਾਰੀ ਆ, ਉਹ ਪਰਹੇਜ਼ ਨਾਲ ਚੱਲੇ ਜੀ। ਸ਼ੂਗਰ ਦੇ ਆਪਣੇ ਕੋਲ ਕਈ ਨੁਕਤੇ ਨੇ, ਗੋਡਿਆਂ ਦੇ, ਦਿਮਾਗ ਦੇ, ਲੀਵਰ ਦੇ, ਚਾਹੇ ਕੋਈ ਵੀ ਬਿਮਾਰੀ ਆ ਸਰੀਰ ਦੀ, ਉਹਦਾ ਆਪਾਂ ਫ੍ਰੀ ਸੇਵਾ ਹੈ ਦੇਣਾ। ਬੂਟੀ, ਜੜੀ ਬੂਟੀ ਦੇਵੇ, ਉਹਦੇ ਮੁਤਾਬਕ ਉਹ ਦਾਨ 'ਚ ਹਿੱਸਾ ਪਾ ਸਕਦਾ, ਕਿਉਂਕਿ ਕਿਸੇ ਨੂੰ ਸੁੱਖ ਦੇਣਾ, ਕਿਸੇ ਦੀ ਹਾਏ ਤੋਂ ਅਸੀਸ ਲੈਣੀ, ਬਾਬਾ ਨਾਨਕ ਦੱਸਦੇ ਨੇ, ਭਵ ਸਾਗਰ ਪਾਰ ਹੋ ਜਾਂਦਾ ਜੀ। ਚੰਗਾ ਜੀ, ਫਤਿਹ ਚਾਰੇ ਧਰਮਾਂ ਨੂੰ। ਸ਼ਨੀਦੇਵ ਸਪੈਸ਼ਲਿਸਟ ਗ੍ਰਹਿਾਂ ਚੋਂ ਨੌ ਗ੍ਰਹਿ ਦੀ ਸੁੱਖ ਸ਼ਾਂਤੀ, ਕੋਈ ਵੀ ਸੁੱਖ ਲੈਣ ਲਈ ਇੱਕ ਵਾਰੀ ਜ਼ਰੂਰ ਸੰਪਰਕ ਕਰੋ। ਇਹ ਖਜੂਰ ਆ ਜੀ, ਠੀਕ ਹੈ ਜੀ। ਇਹਦੇ ਵੀ ਬਹੁਤ ਜ਼ਿਆਦਾ ਫਾਇਦੇ ਨੇ, ਬਹੁਤ ਜ਼ਿਆਦਾ ਸੁੱਖ ਦਿੰਦੀ ਹੈ ਜੀ ਇਹ। ਸ਼ਾਂਤੀ ਪ੍ਰਦਾਨ ਕਰਦੀ ਆ, ਮਰਦਾਨਾ ਤਾਕਤ ਦਿੰਦੀ ਆ, ਬੰਦੇ ਦਾ ਖੂਨ ਦਾ ਸਰਕਲ ਸਹੀ ਕਰਦੀ ਆ। ਕੋਈ ਵੀ ਆ ਧਰਤੀ ਤੇ ਪੈਦਾ ਹੋਇਆ, ਪਾਣੀ ਦਾ ਜਿਹੜਾ ਜੇ ਨੋਰਮਲ ਪੀਂਦੇ ਹੋ, ਉਹਦਾ ਅਲੱਗ ਚੀਜ਼ ਆ। ਬਾਕੀ ਅਗਲੇ ਦਾ ਮਿਹਦਾ ਜਿਹੜਾ ਹੈ, ਉਹ ਦੇਖ ਕੇ ਦਵਾਈ ਅਸੀਂ ਅੱਖ ਨਾਲ ਬੰਦੇ ਦੇ ਵੀ ਕਿੰਨਾ ਕੁ ਝੱਲ ਸਕਦਾ। ਕਈ ਕਹਿੰਦੇ ਅੱਖ ਨਾਲ ਅਲਟਰਾਸਾਊਂਡ ਕਿਵੇਂ ਹੁੰਦਾ? ਮਹਾਰਾਜ, ਅੱਖ ਨਾਲ ਹੀ ਹੁੰਦਾ। ਕੰਪਿਊਟਰ ਆ ਜਿਹੜਾ, ਉਹ ਇੱਕ ਅੱਖ ਆ, ਉਹ ਇੱਕ ਸਾਇੰਸ ਆ। ਇੱਕ ਬੰਦੇ ਦਾ ਦਿਮਾਗ ਕੰਪਿਊਟਰ ਆ, ਇਹਦੇ ਨਾਲ ਮੈਚਿੰਗਾਂ ਹੋ ਜਾਂਦੀਆਂ ਨੇ ਤੇ ਸੁੱਖ ਮਿਲਦੇ ਨੇ। ਬੰਦਾ ਅੰਤ ਸਮੇਂ ਵਾਹਿਗੁਰੂ ਕੋਲ ਚਲੇ ਜਾਂਦਾ, ਜੇ ਗੁਰੂ ਦਾ ਮੰਨਿਆ ਹੋਵੇ, ਮਾਂ ਪਿਓ ਦਾ, ਵੱਡੇ ਦਾ। ਅਸੀਂ ਤਾਂ ਅਗਿਆਨੀ ਆ ਜੀ, ਲੱਭਦੇ ਫਿਰਦੇ ਹਾਂ ਰਸਤਾ, ਵਧੀਆ ਮੰਜ਼ਿਲ ਜਿਹੜੀ ਗੁਰੂ ਦੀ ਮਿਲੇ, ਸੁੱਖ ਸਕੂਨ ਮਿਲੇ। ਭੂਤ ਪ੍ਰੇਤ ਪਿਸ਼ਾਚ, ਹਨੂੰਮਾਨ ਜੀ ਦੱਸਦੇ ਨੇ, ਇਹ ਜੂਨੀਆਂ ਹੈਗੀਆਂ ਜੀ। ਚੰਗਾ ਜੀ, ਫਤਿਹ। ਗੁਰਮੁਖ ਸਿੰਘ ਪੰਡਤ ਵੱਲੋਂ ਕੋਈ ਵੱਧ ਘੱਟ ਕਿਸੇ ਨੂੰ ਵੀ ਬੋਲਿਆ ਗਿਆ ਹੋਵੇ, ਉਹ ਅਸੀਂ ਖਿਮਾ ਦੇ ਜਾਚਕ ਹਾਂ। ਚੰਗਾ ਜੀ, ਫਤਿਹ। ਖਿਆਲ ਰੱਖਿਓ ਜੀ। ਆਪਣੇ ਨਾਲ ਫੋਨ ਤੇ ਜਾਂ ਮਤਲਬ ਮੈਸੇਜ ਛੱਡ ਕੇ WhatsApp ਤੇ ਹਸਤ ਰੇਖਾ ਦੇ ਸੁੱਖ, ਕਿਉਂਕਿ ਲਾਈਨ ਆ ਕੋਈ ਵੀ, ਇੱਕ ਲਾਈਨ ਇੱਕ ਮਾਰਗ ਹੁੰਦਾ, ਉਹਦੀ ਕਦ ਤੱਕ ਕਿਵੇਂ ਚੱਲਦੀ ਆ, ਕਿੰਨੀ ਡਿਗਰੀ ਆ, ਦੱਸਦਾ ਉਹਨੂੰ, ਉਹਦੇ ਵਿਆਹ ਦੇ ਕਿਵੇਂ ਆ, ਹੋਰ ਵੀ ਲੱਲਾ ਬੱਬਾ। ਚੰਗਾ ਜੀ, ਫਤਿਹ।
ਹੋਰ ਨਵੀਂ ਤਾਜ਼ੀ ਕੋਈ ਵੀ ਗੁਰਮੁਖ ਸੰਗਤ ਪੰਡਤ ਨਾਲ ਆਪਣੇ ਵਿਚਾਰ ਸਾਂਝੇ ਕਰ ਸਕਦਾ। ਚੰਗਾ ਜੀ, ਫਤਿਹ। ਮਿਲਦੇ ਰਹਾਂਗੇ, ਤੁਹਾਡਾ ਪਿਆਰ ਮਿਲਿਆ। ਫਤਿਹ ਜੀ, ਫਤਿਹ। ਸ਼ੁੱਕਰ ਮਾਤਾ ਸੰਤੋਸ਼ੀ, ਮਹਾਲਕਸ਼ਮੀ ਨਾਰਾਇਣੀ, ਮਾਂ ਕਾਲਕਾ, ਭੈਰੋਨਾਥ, ਫਤਿਹ।